ਐ ਕਿਤੇ ਪੰਗਾ ਲੈ ਲਿਆ ਹੈਗਾ, ਨਹੀਂ ਪੰਗਾ ਲੈਣਾ ਇਹ ਇਹ ਹੋਏ ਰਾਹ ਤੇ, ਠੀਕ ਹੈ? ਹਾਂ, ਕੰਨਾਂ ਲੱਗ ਗਿਆ ਨਾ ਹੱਥ। ਇੱਧਰ ਰੱਖਿਆ ਮਾੜਾ, ਇੱਧਰ ਨਾ ਲਾ ਲਈ ਕਿਤੇ ਐ ਲੈ ਜਾ, ਕੁਛ ਨਹੀਂ ਹੁੰਦਾ।
ਪੰਮਾ ਵੀ ਆ ਗਏ, ਪੰਮਾ ਵੀ।
ਹਾਂ।
ਪੰਮਾ ਵੀ ਡਰਾਈਵਰ ਆ ਗਿਆ, ਪੰਮਾ ਫੋਰਮੈਨ ਆ ਗਿਆ।
ਕਿੰਨਾ ਥਾਂ ਖਵਾ ਲਈ ਆਪਾਂ।
ਇਹ ਤਾਂ ਭਰਾ ਨੂੰ ਬਿੱਟੂ ਬੜੀ ਦਿੱਤੀ।
ਹਾਂ। ਫਿੱਟੂ ਤਾਂ ਮੈਂ ਕੁਛ ਵੀ ਨਹੀਂ ਆਖਿਆ। ਉਹਨੇ ਡਰਾਈਵਰ ਨੇ, ਇਹਨਾਂ ਨੇ ਵੇਖਣਾ ਚਾਹੀਦਾ ਵੀ ਆ ਰਾਹ ਵੀ ਪ- ਆਪਣੀ ਪੁੱਲ ਹੈਗਾ ਕਿਵੇਂ ਆ।
ਮਾਲਕ ਨੇ ਵੇਖਣਾ।
ਕਿ ਮਾਲਕ ਨੇ ਨਹੀਂ, ਮਾਲਕ ਆ ਉੱਥੇ ਮਸ਼ੀਨ ਲਗਾ, ਜੇ ਨਾ ਲੰਘਦੀ ਤੂੰ ਲਗਾ ਲੇਗਾ ਤੇ ਫੇਰ
ਨਾ।
ਇਹ ਜਿੱਥੇ ਨਾ ਲੰਘਦੇ ਉੱਥੇ ਖੜਾ ਲੈਣਾ।
ਨਹੀਂ, ਜੇ ਮੈਂ ਆਖਦਾ ਵੀ ਉੱਥੋਂ ਲੰਘ ਜਾਏਗੀ ਤੇ ਤੁਸੀਂ ਲਗਾ ਲਓ ਜਿੱਥੋਂ।
ਯਾਰ ਹੈਡ ਤੂੰ ਹੈ।
ਹੈਡ ਨਾ ਮੈਂ ਹੈਗਾ ਬਲੇਡ ਜੇ ਤੁਸੀਂ।
ਮੂੰਗੀ ਲਾਈ ਤੇ ਆਪਾਂ ਛਡਾ ਲਿਆਂਗੇ ਰਾਹ ਵੀ, ਫੇਰ ਲਾਵਾਂਗੇ ਫੇਰ।
ਹਾਂ, ਫਿਰ ਹਾਰੀ ਮੂੰਗੀ ਲਾਈ ਫਿਰ। ਤੇ ਬੰਦੇ ਆਪਣੇ ਰਾਹ ਕਿਉਂ ਵੱਢਦੇ ਆ ਯਾਰ? ਇਹਨਾਂ ਨੂੰ ਰਾਹ ਚਾਹੀਦਾ, ਇਹਨਾਂ ਨੂੰ ਬੰਦਿਆਂ ਨੂੰ ਛੱਡਣਾ ਚਾਹੀਦਾ।
ਭਰਾਵਾ, ਚਾਰ ਕਰਮ ਦਾ ਇਹ।
ਉਹ ਚਾਰਾਂ ਦਾ ਤਾਂ ਹੁਣ ਤਾਂ ਦੋ ਦਾ ਰਹਿ ਗਿਆ।
ਦੋ ਰਹਿ ਗਿਆ।
ਤੇ ਕਿਸੇ ਜ਼ਿਮੀਂਦਾਰ ਨੇ ਵਢਾਉਣੀ ਹੈ ਤੇ ਉਹ ਵੀ ਨਹੀਂ ਢੰਗ ਨਾਲ ਵਢਾ ਸਕਦਾ, ਉਹ ਵੀ ਇੰਨੀਆਂ ਮੁਸੀਬਤਾਂ ਵੀ ਵੱਢਣੀ ਪੈਂਦੀ ਆ।
ਉਹ ਦਿਖਾ ਮਸ਼ੀਨ ਨਾਲ ਬੰਦੇ ਕਿੰਨੇ ਲੈਂਦੇ ਨੇ।
ਹਾਂ, ਬੰਦੇ ਆ ਦੇਖੋ, ਬੰਦੇ ਘੱਟ ਤੋਂ ਘੱਟ ਦਸ ਤੁਰ ਰਿਹਾ, ਗਰਮੀ ਪੂਰੀ ਦੇ ਵਿੱਚ ਦੁਪਹਿਰੇ ਨਾਲ ਸਾਹਮਣੇ।
ਆ ਟੱਪੇ ਅਸੀਂ ਹਟੋ ਕਈ ਨਾ।
ਆ ਬੰਦਾ।
ਫਿਰ ਚੱਕ ਕੇ ਜਾਣਾ ਪੈਣਾ ਆਪਣਾ।
ਕਿਵੇਂ?
ਸਿੰਧੂ ਦਾ ਕਹੀ ਨਹੀਂ ਹੱਟੀ ਉਤਾਰ ਰਹਾ।
ਅ- ਅੱਛਾ।
ਆਹ ਚੱਕ ਕੇ ਜਾਣਾ ਪੈਣਾ ਫਿਰ ਆਪਾਂ ਨੂੰ।
ਵੇਖੋ ਕਟਰ ਨਾਲ ਅੰਦਾਜ਼ਾ ਲਾਓ।
ਹਾਂ, ਲੰਘ ਹੀ ਜਾਣਾ। ਲੈਟ ਕਿਧਰੋਂ ਆਈ? ਇੰਨਾ ਉੱਥੇ ਟਾਈਮ ਲੱਗਣਾ ਨਹੀਂ ਵੱਢਣ ਤੇ ਜਿੰਨਾ ਇੱਥੇ ਲੱਗ ਗਿਆ।
ਵੱਟੀ ਲੈਣੀ ਆ, ਵੱਟੀ ਲੈਣੀ ਆ, ਇੱਥੇ ਪਿੱਛੇ ਵੇਖ ਪਿੱਛੇ।
ਹਾਂ। ਕਿਹੜਾ? ਆਪਾਂ ਕਿਹੜੇ ਛੋਟੇ ਬੰਦੇ, ਆਪਾਂ ਹੀ ਵੱਡੇ ਹੀ ਐ।
ਵੱਟੇ ਨਹੀਂ ਮਸ਼ੀਨ ਦੇ ਸਿਰ ਤੇ ਮਾਰਨ ਚਾਹ ਦੇਣ ਲੱਗੇ।
ਉਹਦਾ ਜੋ ਕਿਸਮਤ 'ਚ ਲਿਖਿਆ ਉਹ ਹੀ ਹੋਣਾ। ਤੇ ਰਾਹ ਬੜਾ ਕਸੂਤਾ ਸੀ, ਤੂੰ ਆਇਆ ਤਾਂ ਮਸ਼ੀਨ ਆ ਗਈ, ਇਹਨਾਂ ਨੇ ਫਿਰ ਵੀ ਕੋਈ ਨਹੀਂ ਲੈਣੀ ਸੀ, ਦੱਸਣਾ ਸੀ ਚੱਜ ਨਾਲ।
ਜਿਹੜੀ ਰਾਹ ਦੀ ਤਾਰਾਂ ਦੀ ਉਹ ਨਾ ਨੀਵੀਂ ਕਰ ਦਿੱਤੀ, ਜਿਹੜੀ ਪਰਾਂ ਨੇ ਦੂਜੇ ਕਰ ਗਿਆ।
ਕਿਵੇਂ?
ਲਾਈਟ ਚੱਲੀ ਜਾਂਦੀ ਏ। ਜਿਹੜੀ ਰਾਹ ਦੇ ਪਾਸ ਤਾਰਾਂ ਦੀ ਉਹ ਨੀਵੀਂ ਕਰ ਦਿੱਤੀ।
ਥੱਲੇ ਵੇਖ ਤੂੰ।
ਤੁਸੀਂ ਤਾਂ ਬਸ ਅੱਗੇ ਦੇਖੋ, ਗੱਲਾਂ ਨਾ ਕਰੋ ਵੀਰ ਜੀ।
ਆ ਤਾਰ ਨੀਵੀਂ ਕਿਵੇਂ ਜਰਨੈਲ? ਹਾਂ, ਅਜੇ ਤਾਂ ਨਹੀਂ ਲੱਗਦੀ।
ਥੋੜੇ ਇੱਧਰ ਖਾਈਏ, ਕੋਈ ਗੱਲ ਨਹੀਂ, ਇੱਧਰ ਖਾਈਏ ਚਾਚਾ।
ਐ ਮਾੜੀ ਰੱਖਿਆ।
ਹੱਥ ਕੇ ਮਾਰ ਹਾਰੇ।
ਕਿਵੇਂ?
ਹੱਥ ਹਾਰੇ ਦੱਸਦੇ ਨੇ।
ਇੱਥੇ ਫਿਰ ਉਹੋ ਜਿਹਾ ਕੰਮ ਹੋਇਆ ਖੜਾ।
ਇੱਥੇ ਗਾਹ ਲਈ ਹਾਂ।
ਉਹ ਪਿਆ।
ਹਾਂ, ਹਲੋ ਗਾਹ।
ਨਹੀਂ, ਕੀ ਬਸ ਲੰਘ ਜਾਵੇ। ਇੱਧਰ ਕਿਵੇਂ ਥਾਂ? ਉਹਨਾਂ ਟਰੈਕਟਰ ਲਿਆ ਵੀ ਇੱਥੇ, ਉਹ ਇੱਥੇ ਲੈ ਟਰੈਕਟਰ। ਆ ਖੱਡਾ ਜਗ੍ਹਾ ਇੱਕ, ਇੱਧਰ ਵਿਖਾ ਦੀ ਮਾੜਾ ਜਿਹਾ। ਆ ਵੇਖੀ ਖੱਡਾ ਜੇ ਇੱਥੇ। ਕਿਵੇਂ?
ਲੈ ਕਹੀ ਲੈ, ਕਹੀ ਲੈ।
ਇੱਧਰ ਲਿਆ, ਪਰਲੇ ਪਾਸੇ ਰੱਖ।
ਲੈ ਬਾਈ।
ਇੱਧਰ ਨਾਲ ਕਰ ਇੱਧਰ। ਓਹੋ।
ਆ ਵੀ ਜਗ੍ਹਾ ਠੀਕ ਹੈ ਨਾ, ਝੋਨੇ ਵਾਸਤੇ ਲਾਇਆ ਸੀ ਅਸੀਂ।
ਬਾਕੀ ਮੂੰਹ ਬਹੁਤ ਪਾੜਦਾ ਹੈ ਜਦੋਂ ਬਾਹਰ ਕੱਢਦਾ ਹੈ।
ਹੂੰ
ਸਾਰਾ ਇੰਨਾ ਯਾਰ ਤਵੀਆਂ ਦੀ ਦੂਰ ਮਾਰੀ ਤੇ ਘੁਲ ਜਾਣਾ ਵਿੱਚੇ ਹੀ ਸਾਰਾ ਕੁਝ ਹਨਾ
ਹਾਂ,
ਇਹ ਤਾਂ ਇੱਕ ਚੀਜ਼ ਹੈ।
ਹੈ।
ਪਹਿਲੀ ਕਮੀਆਂ ਦੀ
ਕਿੱਧਰ ਜਾ ਰਿਹਾ ਹੈ? ਤਾਂ ਗੱਲ ਸੁਣੀ ਜਾ, ਇੱਧਰ ਆ, ਸਤਿ ਸ਼੍ਰੀ ਅਕਾਲ ਬੁਲਾਈ ਜਾ, ਇੱਧਰ ਆ।
ਸਰਕਾਰੀ ਮਾਸਟਰ ਨੇ ਫਿਰ ਵੀ।
ਇਹ ਮਾਸਟਰ ਸਾਹਿਬ ਨੇ ਜੀ, ਇਹ ਇੰਨੇ ਕੈਮਰੇ ਤੋਂ ਜਾ- ਉਰੇ ਆ, ਗੱਲ ਸੁਣ,
ਬੱਚਿਆਂ ਨੂੰ ਬਹੁਤ ਕੁੱਟਦੇ ਨੇ।
ਮੈਂ ਜਾਂਦਾ ਰਹਾ ਯਾਰ ਫਿਰ।
ਆਣੋ ਮਾਣੀ ਬਣਾ ਚੱਲੇ ਸੀ।
ਛੱਡ ਜਾ, ਦੁੱਗਲ ਗਿਆ।
ਹਾਂ, ਸਾਤਰਾ ਦਾ ਕੰਮ ਦਾ।
ਉਹ ਮਸ਼ੀਨ ਚਲਾਉਣ ਦਾ ਮਾਰਾ ਗਿਆ ਆਂਦਾ ਵੀ ਚਲਾਵਣ ਨਹੀਂ ਇੱਕ
ਹਾਂ। ਤੇ ਇੱਧਰ ਆਓ ਜੀ ਮਾੜਾ ਜਿਹਾ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਪਹਿਲਾਂ ਮੂੰਗੀ ਬਾਰੇ ਦੱਸੋ, ਬੀਜ ਕਿਹੜਾ ਤੁਹਾਡਾ?
ਛੇ ਸੌ ਅਠਾਹਠ, ਛੇ ਸੌ ਅਠਾਹਠ ਜੀ।
ਕਿਹੜਾ? ਚਾਰ ਜੁੜ ਦਾ ਕਿਵੇਂ ਲੱਗਦਾ ਟੈਂਕੀ 'ਚ?
ਠੀਕ ਹੀ ਆ।
ਹਾਂ, ਵਧੀਆ। ਨਹੀਂ, ਠੀਕ ਹੈ, ਮੈਂ ਪਹਿਲੇ
ਠੀਕ ਢਿੱਲਾ ਹੈ ਬੋਲਿਆ।
ਨਹੀਂ, ਠੀਕ ਹੈ, ਝਾੜ ਠੀਕ ਆ।
ਤੇ ਆ ਜਿਹੜਾ ਬੀਜ ਵੀ ਸਵਾਂਗ ਪ- ਘਾਹ ਵੀ ਵਗੈਰਾ ਬੀਜਿਆ ਪਿਆ, ਇਹਦਾ ਕੀ ਇਹ ਤੁਸੀਂ ਆਪ ਹਟਾਇਆ ਜੇ ਕਿ ਉਦਾਂ ਹੀ ਹੋ ਗਿਆ?
ਨਹੀਂ, ਇਹ ਸਪਰੇਅ ਨਹੀਂ ਕੀਤੀ।
ਕਿਹੜੀ?
ਇਹ ਦੂਜਾ ਪਹਿਲਾਂ ਸੁਪਰ ਸੀਡਰ ਨਾਲ ਬੀਜ ਕੇ ਜਾਂ ਪਾਣੀ ਲਾ ਕਰੀ, ਉਹ ਨਹੀਂ ਕੀਤੀ।
ਸਪਰੇਅ ਕਰਨੀ ਪੈਂਦੀ ਆ ਗੰਦ ਵਾਲੀ, ਕਰ ਜਾਈ ਕੰਮ ਮੂੰਗੀ 'ਚ?
ਕਰਨੀ ਪਈ। ਮੈਂ ਕਰ ਜੂਗੀ ਆਰਾਮ ਨਾਲ ਕਰੂਗੀ।
ਤੇ ਮੂੰਗੀ ਵੀ ਹਟ ਜਾਏਗੀ?
ਨਹੀਂ, ਨਹੀਂ ਸੜਦੀ, ਨਹੀਂ ਸੜਦੀ, ਦੱਸਣ ਵਾਲੀ ਹੁੰਦੀ ਆ ਨਾ।
ਨਹੀਂ ਹਟਦੀ। ਤੇ ਤੈਨੂੰ ਤੂੰ ਕਿੰਨੀ ਆਸ ਸਕਦਾ ਵੀ ਕਿੰਨਾ ਝਾੜ ਤੇ ਨਿਕਲ ਸਕਦਾ?
ਕੋਈ ਪਤਾ ਨਹੀਂ।
ਫਿਰ ਵੀ ਦੋ ਕੁਇੰਟਲ, ਚਾਰ ਕੁਇੰਟਲ, ਕਿੰਨਾ ਥਾਂ ਇਹ?
ਰਾਤ ਤਿੰਨ ਕਿੱਲੇ ਆ।
ਫਿਰ ਨਿਕਲੂਗਾ ਯਾਰ ਇਹਦੇ ਚੋਂ ਦਸ ਕੁਇੰਟਲ ਨਿਕਲਣਾ ਚਾਹੀਦਾ ਮਾਲ ਨਿਕਲੂਗਾ ਦਸ ਕੁਇੰਟਲ, ਬੇਫਿਕਰਾ ਹੋ ਤੂੰ ਭਰਾ। ਦਸ ਸਾਲ ਨੂੰ ਸੱਤਰ ਸੱਤਰ ਹਜ਼ਾਰ ਤੇਰਾ ਸਮਾਨ ਹੋ ਜਾਣਾ, ਦਸ ਹਜ਼ਾਰ ਖਰਚਾ ਲਾ ਲੈ, ਸੱਠ ਹਜ਼ਾਰ ਤੈਨੂੰ ਬਚ ਜਾਣਾ।
ਠੀਕ ਹੈ,
ਤੇ ਬਾਕੀ ਕੰਡੇ ਤੇ ਜਾਏ ਪਤਾ ਲੱਗੂਗਾ।
ਸਹੀ ਗੱਲ।
ਆ ਬੰਦਾ ਰੱਖਿਆ ਹੀ।
ਹਾਂ, ਇਹ ਆਪਣੇ ਦਿਹਾੜੀ ਤੇ
ਚਲੋ ਵਧੀਆ। ਤੇ ਕਿਹੜੇ ਪਿੰਡ ਦਾ ਇਹ?
ਗੋਬਿੰਦਗੜ੍ਹ ਦਾ।
ਗੋਬਿੰਦਗੜ੍ਹ ਤੋਂ। ਕੰਮ ਚੰਗਾ ਕਰਦਾ ਯਾਰ। ਆਇਆ ਮਾੜਾ ਜਿਹਾ ਦੋ ਗੱਲਾਂ ਸੁਣਾ ਦੇ ਤੂੰ ਵੀ। ਆਇਆ ਦੋ ਗੱਲਾਂ ਸੁਣਾ ਦੇ। ਹਾਂ, ਉਹ ਕਰਾਂਗੇ ਗੱਲ।
ਆਈ ਮੋਟਰ ਤੇ।
ਤੇ ਵੀਰ ਜੀ, ਆਪਾਂ ਤੁਹਾਨੂੰ ਦਿਖਾਏ ਪਹਿਲੇ ਸ਼ੁਰੂ ਤੋਂ ਕਿ ਮਸ਼ੀਨ ਕਿੰਨੀ ਬਹੁਤ ਜ਼ਿਆਦਾ ਔਖੀ ਕੰਬਾਈਨ ਆਪਾਂ ਲੈ ਕੇ ਆਏ। ਸਾਈਡਾਂ ਦੇ ਝੋਨੇ ਝੋਨੇ ਵਗੈਰਾ ਲੱਗਿਆ ਸੀ ਤੇ ਝੋਨਾ ਵੀ, ਤੇ ਹੋਰ ਸਾਨੂੰ ਪਤਾ ਵੀ ਕਿੰਨੇ ਕਿਹੜੀ ਮੁਸ਼ਕਲ ਦੇ ਹਿਸਾਬ ਨਾਲ ਮਸ਼ੀਨ ਬਹੁਤ ਥੱਲੇ ਉਤਰ ਗਈ ਪਈ ਤੋਂ ਤੇ ਪਾਣੀ ਦੇ ਵਿੱਚ ਵਿੱਚ। ਕਿਸਮਤ ਚੰਗੀ ਸੀ, ਮਸ਼ੀਨ ਪਿੱਛੇ ਪਹੁੰਚ ਗਈ। ਹੁਣ ਆਪਾਂ ਜੀ ਹੋਰ ਰਸਤਾ ਕੱਢਾਂਗੇ, ਮਸ਼ੀਨ ਕੰਬਾਈਨ ਉਹ ਰਸਤਾ ਲੈ ਕੇ ਜਾਣਾ। ਤੇ ਗੁਰੂ ਤੁਸੀਂ ਰਸਤਾ ਵੇਖਿਆ ਨਹੀਂ ਉਦੋਂ? ਇੰਨੇ ਚਾਰ ਬੰਦੇ ਸੀ ਉੱਤੇ ਕਿ ਯਾਰ ਵੇਖਣ ਨਹੀਂ, ਜਦੋਂ ਤੁਸੀਂ ਮਸ਼ੀਨ ਲਾ ਲਈ ਉੱਤੋਂ, ਇਹ ਚੀਜ਼ ਤਾਂ ਤੁਸੀਂ ਵੇਖਣੀ ਚਾਹੀਦੀ ਕਿ ਇੱਥੋਂ ਮਸ਼ੀਨ ਜਾ ਸਕਦੀ ਜਾਂ ਨਹੀਂ ਜਾ ਸਕਦੀ।
ਉਹ ਵੇਖਣ ਆਇਆ ਕਿ ਉਹ ਉਹ ਨਾ ਪੁੱਛਦਾ,
ਗਲਤੀ ਚਾਰਾਂ ਦੀ ਏ।
ਕਿਵੇਂ
ਬੜੇ ਬੁਰੇ ਬੜੀ
ਚਾਰਾਂ ਦੀ ਗਲਤੀ,
ਆ ਆ ਆ ਬੰਦਾ ਮੈਨੂੰ ਸਹੀ ਦੱਸੇਗਾ, ਸਹੀ ਦੱਸੀ ਗੱਲ ਕੀ ਹੋਈ ਹੈ।
ਸਿਆਣਾ।
ਚਾਰਾਂ ਦੀ ਗਲਤੀ ਏ, ਕਿਉਂਕਿ ਤੇ ਸਾਡੇ ਚਾਰ ਲੱਖਾ, ਸਿੰਧੂ, ਗੋਰਾ, ਇੱਕ ਮੈਂ, ਤੇ ਕਿਸੇ ਨੇ ਨੀ ਕਿਹਾ ਵੀ ਰੋਕ ਲੋ, ਜਿਵੇਂ ਟਾਇਰ ਬਹਿੰਦੇ ਨੇ ਪਿੱਛੇ।
ਕਿਵੇਂ? ਚਾਰ ਤਿੰਨ ਕਿਹੜੇ? ਚਾਰ ਕਿਹੜੇ ਕਿਹੜੇ? ਅ- ਅੱਛਾ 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 ਅੱਛਾ, ਵੀ ਦ- ਦੱਬੀ ਚੱਲ।
ਦਿਮਾਗ ਨਹੀਂ ਕਿਤੇ, ਹਾਂ, ਦਿਮਾਗ ਨਹੀਂ ਕਿਤੇ ਕੰਮ ਦਾ ਆਂਦੇ ਹੈਗਾ ਹੀ ਆਣ ਦੇ।
ਤੇ ਫਿਰ ਜਦੋਂ ਉੱਥੇ ਫਸੀ ਉਦੋਂ ਦਿਮਾਗ ਕੰਮ ਕਰ ਗਿਆ ਸੀ।
ਉਦੋਂ ਫਿਰ ਦਿਮਾਗ ਕੰਮ ਕਰਕੇ ਵੀ ਪਿੱਛਾ ਮੋੜ ਲੈਂਦੇ ਵਧੀਆ ਸੀ।
ਤੇ ਜੇ ਚੜੀ ਜੇ ਕੀ ਕਾਰਨ ਵੀ ਕਿਹਦੇ ਕਾਰਨ ਚੜ ਗਈ? ਨਹੀਂ ਚੜਨ ਦਾ ਚਾਂਸ ਨਹੀਂ ਕਿਸੇ ਮਸ਼ੀਨ ਦੇ ਵੀ ਕੀ ਆ ਕਿਵੇਂ ਚੜ੍ਹ ਕੇ ਗਈ ਆ ਮਸ਼ੀਨ ਪਈ ਦੇ ਉੱਪਰ ਦੁਬਾਰਾ?
ਚੜੇ ਹੁਣ ਤੁਹਾਡੇ ਦਿਮਾਗ ਨਾਲ ਚੜ ਗਈ ਏ।
ਨਾ ਦਿਮਾਗ ਨਹੀਂ ਵੀ ਕਿਹੜੇ ਹਰ ਕਾਰਨ ਨਹੀਂ ਗਾ ਇਹਦਾ ਕੋਈ ਵੀ ਚੜਨ ਦਾ ਉੱਪਰ ਹੈ,
ਨਹੀਂ ਹੈਗਾ ਸੀ।
ਮੋਗੇ ਮੋਗਾ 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 ਆ ਗਿਆ।
ਤੇ ਫਿਰ ਕਿਹੜੇ ਹਿਸਾਬ ਨਾਲ ਇਹਨੂੰ ਪਤਾ ਹੈ ਥੋੜਾ ਜਿਹਾ ਹੈ ਨੇ
ਮੋਗਾ ਨਾ ਹੁੰਦਾ ਫਿਰ ਸਾਰੀ ਵੇ ਵਿੱਚ ਆਣੀ ਸੀ।
ਵਿੱਚ ਵਿੱਚ ਹੀ। ਤੇ ਫਿਰ ਇਹ ਤਾਂ ਪਰਾਜ ਹੀ ਹੈ ਕਿਤੇ ਡਰੀਏ ਵੀ ਆ ਯਾਰ, ਪਲਟਰਾ ਜਾ ਰੋਕ ਰੋਕ ਕੇ।
ਆ ਇੱਥੇ ਇਹ ਤਾਂ ਮੰਦੀ ਹਾਲਤ ਮੰਦੀ ਹਾਲਤ ਦਿਖ ਰਿਹਾ।
ਤੇ ਉਹ ਜਿਹੜਾ ਇਹਨਾਂ ਨੇ ਜਿਹੜਾ ਬੰਦਾ ਰੱਖਿਆ ਉਹ ਸਾਹਮਣੇ ਲੱਗਾ, ਉਹ ਤਾਂ ਰਾਤ ਇੱਥੇ ਰਵੇ ਆ ਜਿਹੜਾ ਵੱਡ ਵੱਡ ਕੋਲ ਤੁਰਿਆ ਨਹੀਂ ਜਾਣਾ ਹੁੰਦੇ ਕੋਲ ਤਾਂ।
ਨਹੀਂ ਨਹੀਂ, ਆਪਾਂ ਕਈ ਉਹਨੂੰ ਫੜਨ ਨਹੀਂ ਦਿੱਤੀ। ਆਪਾਂ ਨੂੰ ਕਈ ਫੜ ਹਾਂ, ਉਹਨਾਂ ਕਈ ਫੜਨ ਨਹੀਂ ਦਿੱਤੀ।
ਹੈਂ ਤਰਸ ਕੀਤਾ ਹੁੰਦੇ ਤੇ
ਚਾਚਾ ਹੈ ਫਿਰ ਕੀ ਹੈ।
ਚਾਚਾ ਕਤਾ
ਵਡੇਰਾ ਪਿਆ ਆਪਣਾ,
ਚਾਚਾ ਚਾਚਾ ਹਾਂਜੀ।
ਚਾਚਾ ਤੇਰਾ ਇਹਦਾ ਚਾਚਾ ਜੀ ਉਹ।
ਆਪਾਂ ਨੂੰ ਕਈ ਫੜਨ ਨਹੀਂ ਦਿੱਤੀ। ਪੁੱਛ ਲੈ ਭਾਵੇਂ
ਹੂੰ ਤੇ ਇੰਨਾ ਲੋਡ ਲੈਂਦਾ ਨਾ, ਕੀ ਕਾਰਨ ਕੀ ਕਿਉਂ ਲੈ ਰਿਹਾ ਐਸਐਮਐਸ ਦਾ?
ਕਾਰਨ ਦਾ ਥੋੜਾ।
ਉਹਨਾਂ ਮਾੜੇ ਪਿੱਛੇ ਵੇਖ ਕਰ ਲੰਬਾ ਲੰਬਾ ਜਿਹੜਾ ਮਾਰਦਾ ਕਿ ਮਗਰ ਵੇਖਣ ਦਾ ਚਾਅ ਹੈ। ਖੁਸ਼ੀ ਬੜੀ ਨੇ ਪਹਿਲੀ ਵਾਰ ਵਾਹਣ ਸੁੱਕਾ ਮਿਲਿਆ ਨਾ।
ਹੋਰ ਬਹੁਤ ਵਧੀਆ।
ਰਸਤੇ ਦਾ ਦਿੱਕਤ ਜ਼ਰੂਰ ਆਈ ਹੈ ਗੁਰੀ, ਰਸਤੇ ਦੀ ਦਿੱਕਤ ਜ਼ਰੂਰ ਆਈ, ਬਾਕੀ ਥਾਂ ਨਜ਼ਾਰਾ ਮਿਲ
ਹਾਂ ਉੱਥੇ ਆ ਗਈ ਉਹ ਇੱਥੇ ਹੁਣ।
ਉਹ ਤਾਂ ਨਾ ਹੀ ਪੁੱਛ, ਉਹ ਤਾਂ ਨਾ ਹੀ ਪੁੱਛ।
ਗਿਆ। ਹੈਂ ਕਿਸੇ ਨਾਲ ਵੀ ਨਾ ਹੋਵੇ ਇਦਾਂ, ਕਿਸੇ ਨਾਲ ਵੀ।
ਉੱਥੇ
ਅਸੀਂ ਤਾਂ ਨਾ ਨਾਤੀ ਕਰਨੇ ਆ,
ਲਾਲ ਆ ਟੁੱਬੀ ਲਾਲ ਨਾਲ ਇਹਦਾ
ਸਿਰ ਫੜ ਤਰ ਦੇ
ਗੋਲੀ ਲਈ ਆਉਂਦੇ ਫਿਰ ਸਿਰ ਦਾ ਤੇਰਾ, ਤੇ ਫਿਰ ਆਰਾਮ ਕਰ ਲੈ ਕਿ ਵੱਢੂਗੇ।
ਇੱਧਰ ਆ, ਇਹ ਨਹੀਂ ਕੀਤੀ ਆਵੇ। ਐ ਟੰਗ ਤੇ ਗਾਣੇ ਹੋਣੇ ਤਾਂ ਹਵਾ ਲੱਗਦੀ ਕਿੱਥੇ
ਚਲ ਜਾਓ ਫਿਰ ਸੁਣੋ ਗਾਣੇ ਗੁਣੇ।
ਤੇ ਬਹੁਤ ਨਿਆਰਾ।
ਕਾਹ ਤਰੀ।
ਇਹ ਰਸਤਾ ਤਾਂ ਕਿਉਂ ਨਹੀਂ ਛਡਾਉਂਦੇ ਬਾਈ?
ਮੈਂ ਵੀ ਜਾਵਾਂ।
ਬਾਈ ਕੋਈ ਛੱਡਦਾ ਹੀ ਨਹੀਂ ਨਾ।
ਛੱਡਦਾ ਹੀ ਨਹੀਂ ਯਾਰ।
ਅੱਗੇ ਦੋ ਤਿੰਨ ਵਾਰੇ ਰੂਟਾਵੀਟਰ ਮਾਰ ਕੇ ਕੀਤਾ ਤੇ ਪਰ ਫਿਰ ਉਵੇਂ ਹੀ ਕਰ ਦਿੰਦੇ ਆ।
ਬਾਕੀ ਰਸਤਾ ਛੱਡਣਾ ਚਾਹੀਦਾ ਯਾਰ ਬੰਦਿਆਂ ਨੂੰ, ਕਿਉਂਕਿ ਆਪਾਂ ਆਪਦੀ ਫਸਲ ਵੀ ਨਹੀਂ।
ਚਾਰ ਕਰਮ ਦੀ ਪਈ ਆ।
ਹਾਂ, ਚਾਰ ਚਾਰ ਕਰਮਾਂ ਦਾ ਰਸਤਾ ਹੈ, ਜੇਕਰ ਆਪਾਂ ਉਹ ਵੀ ਆਪਦੇ ਫਸਲ ਨਹੀਂ ਸਹੀ ਤਰੀਕੇ ਨਾਲ ਵਢਾ ਸਕਦੇ, ਇੰਨੇ ਮੁਸੀਬਤਾਂ ਰਸਤੇ 'ਚ ਬਹੁਤ ਜ਼ਿਆਦਾ ਆਈਆਂ ਨੇ। ਹੋਰ ਬੰਦਾ ਉਹਨੇ ਕੰਬਾਈਨ ਉੱਥੇ ਪਿੱਛਾ ਮੋੜ ਲਿਆਣੀ ਸੀ, ਅਗਾਂਹ ਨਹੀਂ ਵਾੜਨੀ ਉਹਨੇ, ਤੇ ਮੋੜ ਆਪਾਂ ਵੀ ਨਹੀਂ ਜਾਣੀ ਸੀ।
ਸਹੀ ਗੱਲ, ਸਹੀ ਗੱਲ ਆ ਬਾਈ,
ਬਾਕੀ ਗੱਲ ਇਹ ਵੀ ਮਸ਼ੀਨ ਆ ਗਈ ਅੱਧ 'ਚ, ਤੇ ਫਿਰ ਆਪਾਂ ਤਾਂ ਵੀ ਇੱਧਰ ਦੀ ਫਿਰ ਲੈਣੀ ਮਸ਼ੀਨ ਤਾਂ ਲਿਆਉਣੀ ਲਿਆਉਣੀ ਵੱਢਣੀ।
ਸਹੀ ਗੱਲ ਆ। ਇੱਧਰ ਦੀ ਹੁਣ ਵਧੀਆ ਜਾ ਵੜੂਗੀ।
ਹਾਂ, ਇੱਧਰ ਦੀ ਹੁਣ ਲੈ ਕੇ ਜਾਵਾਂਗੇ। ਉਹ ਜਰਨੈਲ ਦੀ ਆਉਂਦੀ ਵੱਢ ਕੇ ਸ਼ਿੰਗਾਰੇ ਦੀ ਤਾਂ ਆਪਾਂ ਇੱਧਰ ਦੀ ਕੱਢ ਦਿੰਦੇ।
ਇੱਕ ਤਾਂ ਉਹਦੀ ਕੱਢਣੀ।
ਹਾਂ, ਉਹ ਲੜੀ ਲੁੜੀ ਜਾਂਦੇ ਨੇ ਖਰੇ, ਪਤਾ ਨਹੀਂ ਬੈਠਣ ਪਿੱਛੇ ਕੀ ਕਰਨਾ। ਬਾਈ ਲੋਕ ਕਹਿੰਦੇ ਆ ਕਿ ਮਸ਼ੀਨ ਦਾਣੇ ਮਾਲ ਸਾਫ਼ ਨਹੀਂ ਕੱਢਦੀ। ਆਪਣੇ ਪਿੰਡ ਦੇ ਦਾ ਦੇਖ ਲਓ ਕਿੰਨੀ ਸਫਾਈ ਆ, ਤੇ ਮਾਲ ਵੀ ਦੇਖੋ ਇੱਕ ਨੰਬਰ ਕੱਢ ਰਹੀ ਆ। ਤੇ ਇਹਨੂੰ ਪੱਖਾ ਲਵਾਉਣ ਦੀ ਵੀ ਕੋਈ ਲੋੜ ਨਹੀਂ ਹੈਗੀ ਵੀ ਐਡੀ ਐਡੀ ਖਾਸ ਜ਼ਿਆਦਾ। ਮਾਲ ਹੋ ਜਾਏਗਾ ਬਾਰਾਂ ਕੁਇੰਟਲ ਹੋ ਜਾਣਾ ਨਾ। ਅੱਗੇ ਲਿਆ ਅੱਗੇ ਬਾਰਾਂ ਕੁ ਪੰਦਰਾਂ ਪੰਦਰਾਂ ਕੁਇੰਟਲ ਮਾਲ ਹੋ ਜਾਣਾ, ਪੰਦਰਾਂ ਅਠਾਰਾਂ। ਅੱਗੇ ਲਿਆ ਅੱਗੇ, ਕਟਾਈ ਨਾ ਕਰ, ਸਿੱਧੀ ਲਿਆ। ਬਸ ਹੋਇਆ ਥੱਲੇ ਆਣੇ ਮੋਗੇ ਦੇ। ਕਿੰਨੇ ਕੁ ਰਹਿ ਗਏ?
ਮੂੰਗੀ ਕਿਵੇਂ ਸਾਫ਼ ਹੈ? ਵਧੀਆ ਨਾ? ਜਿੰਨਾ ਗੰਦ ਸੀ ਚਾਂਸ ਨਹੀਂ ਕਿਸੇ ਨਹੀਂ ਨਿਕਲ ਪੈ ਗਈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੂੰਗੀ ਦੀ ਫਸਲ ਬੀਜਣੀ ਚਾਹੀਦੀ ਜਾਂ ਨਹੀਂ? ਇਹ ਫਸਲ ਦੀ ਬਿਜਾਈ ਕਰਨੀ ਚਾਹੀਦੀ ਜਾਂ ਨਹੀਂ? ਮੂੰਗੀ ਦੀ ਕਰਨੀ ਚਾਹੀਦੀ ਆ।
ਹੁਣ ਕਾਹਨੂੰ
ਇਹਦਾ ਕੀ ਫਾਇਦਾ?
ਖਰਚਾ ਬਾਅਦ ਮੁੱਕ ਬਣੇਗਾ।
ਖਰਚਾ ਬਚ ਜਾਏਗਾ, ਲਵਾਈ ਨਿਕਲ ਜਾਏਗੀ, ਕੋਈ ਪੈਸੇ ਪੈਸੇ ਬਣ ਜਾਣਗੇ ਚਾਰ। ਜੇ ਦਸ ਪੰਦਰਾਂ ਕੁਇੰਟਲ ਹੋਈ ਤੇ ਕਿੰਨੇ ਦਾ ਮਾਲ ਹੋ ਗਿਆ? ਸੱਤਰ ਤੇ ਯਾਨੀ ਕਿ ਲੱਖ ਸਵਾ ਲੱਖ ਦਾ ਮਾਲ ਹੈਗਾ। ਪੰਦਰਾਂ ਤੋਂ ਪੰਦਰਾਂ ਤੋਂ ਅਠਾਰਾਂ ਕੁਇੰਟਲ ਦੇ ਆਫ ਹੈਗੀ ਆ ਇਹਦੀ, ਜਿੰਨਾ ਮਾਲ ਹੈ। ਇੱਕ ਟੈਂਕੀ ਕੱਢੀ ਆਪਾਂ ਇਹ ਤੇ ਪੰਦਰਾਂ ਤੋਂ ਅਠਾਰਾਂ ਕੁਇੰਟਲ, ਅਠਾਰਾਂ ਤੋਂ ਵੀਹ ਹੋ ਸਕਦੀ, ਇਹਦੇ ਅਠਾਰਾਂ ਤੋਂ ਪੰਦਰਾਂ ਨਹੀਂ ਹੋ ਸਕਦੀ। ਤੇ ਮਾਲ ਵੀ ਸਾਫ਼ ਹੈ। ਤੇ ਹੁਣ ਆਪਾਂ ਵੱਢਣੀ ਜੀ ਇੱਥੇ ਸਾਹਮਣੇ, ਉਧਰ ਨੂੰ ਕੱਢ ਲੈ ਇਹਨੂੰ।
ਚਲੋ ਤਿੰਨ ਚਾਰ।
ਜੀ ਟਰੈਕਟਰ ਵੀ ਨਾਲ ਹੀ ਰੱਖਣਾ ਪੈਂਦਾ ਰਸਤੇ ਦੇ ਕਾਰਨ, ਕਿਉਂਕਿ ਕੱਲ ਪਰਸੋਂ ਦਾ ਮੀਂਹ ਪਿਆ ਤੇ ਰਸਤੇ ਥੋੜ੍ਹੇ ਜਿਹੇ ਔਖੇ ਆ, ਤੇ ਟਰੈਕਟਰ ਆਪਾਂ ਨੂੰ ਨਾਲ ਹੀ ਰੱਖਣਾ ਪੈਂਦਾ। ਕੀ ਪਤਾ ਕਿੱਥੇ ਮਸ਼ੀਨ ਫਸ ਜਾਣਾ, ਜਿਵੇਂ ਅੱਜ ਫਸ ਗਈ ਅਸੀਂ ਟਰੈਕਟਰ ਜੇਕਰ ਅੱਗੇ ਨਾ ਨਾ ਅਸੀਂ ਲਾਇਆ ਹੁੰਦਾ ਤੇ ਮਸ਼ੀਨ ਨਿਕਲਣੀ ਨਹੀਂ, ਨਿਕਲਦੇ ਚਾਂਸ ਹੈ ਨਹੀਂ ਨਾ। ਅੱਗੋਂ ਕੋਈ ਰਸਤਾ ਸੀ ਟਰੈਕਟਰ ਵਗੈਰਾ ਆਉਣ ਨੂੰ, ਇੱਧਰ ਦੀ ਰਸਤਾ ਹੈਗਾ ਉੱਪਰ ਦੀ ਆਉਣ ਤੋਂ। ਤੇ ਸਾਹਮਣੇ ਹੁਣ ਆਪਾਂ ਵੱਢਣੇ ਆ ਜੀ, ਕਿੱਲਾ ਕੁ ਥਾਂ ਦਾ ਹੈਗਾ, ਵੱਢ ਕੇ ਫਿਰ ਮਸ਼ੀਨ ਆਪਾਂ ਆਪਣੇ ਘਰ ਕੋਲੇ ਹੈਗਾ ਤਿੰਨ ਕੁ ਕਿੱਲੇ, ਉਹ ਵੱਢ ਕੇ ਫਿਰ ਖੜਾ ਦਿਆਂਗਾ। ਫਿਰ ਆਪਣੇ ਕੋਲੇ ਦੋ ਕੁ ਦਿਨ ਬਾਅਦ ਕੰਮ ਹੈਗਾ, ਤਕਰੀਬਨ ਦਸ ਕੁ ਕਿੱਲੇ ਹੈਗਾ। ਲੇਬਰ ਲੱਗੀ ਹੈ ਸਾਹਮਣੇ ਝੋਨਾ ਲਾਉਣਾ, ਤੇ ਬੰਦੇ ਜ਼ੋਰ ਮਾਰ ਕੇ ਲੱਗੇ ਆ। ਮਾਨਕਾ ਓਏ, ਓ ਮਾਨਕਾ, ਝੋਨਾ ਆ ਲੱਗਦਾ ਥੱਕਿਆ ਪਿਆ ਮੈਂ ਤਾਂ ਐਵੇਂ ਆਂਦਾ ਨਜ਼ਾਰੇ ਨੇ। ਆਪਾਂ ਜੀ ਹੋਰ ਰਸਤੇ ਤੇ ਉਧਰੋਂ ਆਏ ਸੀ ਤੇ ਹੁਣ ਆਪਾਂ ਜੀ ਆ ਰਹੇ ਹਾਂ ਇਸ ਰਸਤੇ ਤੇ। ਇਹ ਹੁਣ ਰਸਤਾ ਹੈ ਤਾਂ ਬਹੁਤ ਵਧੀਆ ਹੈ, ਨਹਿਰ ਵਾਲਾ, ਬਾਕੀ ਹੈਗਾ ਪੱਕਾ। ਤੇ ਬਾਕੀ ਹੌਲੀ ਹੌਲੀ ਆਪਾਂ ਲੈ ਹੀ ਜਾਵਾਂਗੇ ਮਾਲਕ ਦੀ ਕਿਰਪਾ ਨਾਲ। ਨਾਲ ਨਾਲ ਨਹਿਰ ਆ, ਰਸਤਾ ਤੰਗ ਹੀ ਹੈ ਵੀ, ਚਲੋ ਵੇਖੀ ਜਾਊਗੀ, ਜੋ ਵਾਹਿਗੁਰੂ ਨੇ ਕਰਨਾ ਉਹੀ ਆਪਾਂ ਨੂੰ ਮੰਨਣਾ ਪਊਗਾ। ਤੇ ਬਾਕੀ ਸਾਨੂੰ ਆਸ ਹੈ ਵੀ ਰਸਤਾ ਚੰਗਾ ਹੀ ਹੈ। ਇਹ ਰਸਤੇ 'ਚ ਕੋਈ ਪੈਪਾ ਪੂਪਾ ਵਗੈਰਾ ਹੈਗੇ ਆ ਮੋਗੇ ਮੋਗੇ, ਉੱਥੋਂ ਆਪਾਂ ਕੱਢ ਲਾਂਗੇ। ਇੱਧਰ ਬੰਨਾ ਜਗ੍ਹਾ ਵੇਖ ਕੇ ਮਾੜਾ ਜਿਹਾ ਆ ਬੰਨੀ ਹੈਗੀ ਹੈ, ਬਾਹੋ ਆਪਣਾ ਲਈ ਆ।